ਤਜਾਕਿਸਤਾਨ ਦੇ ਰਹਿਣ ਵਾਲੇ ਅਬਦੁਲ ਰੋਜ਼ੋਕ ਨੇ ਜਦੋਂ ਤੋਂ ਸਲਮਾਨ ਖਾਨ ਦੇ ਵਿਵਾਦਿਤ ਸ਼ੋਅ ਬਿੱਗ ਬੌਸ ਸੋਲਾਂ ਵਿੱਚ ਹਿੱਸਾ ਲਿਆ, ਉਦੋਂ ਤੋਂ ਉਸ ਦੀ ਕਿਸਮਤ ਦੇ ਸਿਤਾਰੇ ਬੁਲੰਦੀਆਂ ਤੇ ਹਨ। ਸ਼ੋਅ ਖਤਮ ਹੋਣ ਤੋਂ ਬਾਅਦ ਜਿਵੇਂ ਹੀ ਉਸਨੇ ਮੁੰਬਈ ਵਿੱਚ ਆਪਣਾ ਰੈਸਟੋਰੈਂਟ ਖੋਲ੍ਹਿਆ, ਉਸਨੇ ਇਹ ਦੱਸਿਆ ਕਿ ਹੁਣ ਉਸ ਦਾ ਕੱਦ ਥੋੜ੍ਹਾ ਵੱਧ ਗਿਆ। ਬਿੱਗ ਬੌਸ 'ਚ ਛੋਟੇ ਬਾਈਜਾਨ ਬਣ ਕੇ ਮਸ਼ਹੂਰ ਹੋਏ ਅਬਦੁਲ ਰੋਜ਼ਿਕ ਦੀ ਜ਼ਿੰਦਗੀ 'ਚ ਇੱਕ ਹੋਰ ਚਮਤਕਾਰ ਹੋਇਆ। ਹਾਲ ਹੀ 'ਚ ਉਸਨੇ ਆਪਣੇ ਪ੍ਰਸ਼ੰਸਕਾਂ ਨੂੰ ਦੱਸਿਆ ਕਿ ਉਹ ਜਲਦ ਹੀ ਵਿਆਹ ਕਰਨ ਜਾ ਰਿਹਾ ਹੈ। ਆਪਣੀ ਹੋਣ ਵਾਲੀ ਪਤਨੀ ਲਈ ਮਹਿੰਗੀ ਮੁੰਦਰੀ ਖਰੀਦਣ ਨਾਲ ਅਬਦੂ ਨੇ ਇਹ ਵੀ ਦੱਸਿਆ ਕਿ ਉਸ ਦੀ ਲਾੜੀ ਕਿਸ ਦੇਸ਼ ਦੀ ਹੈ ਤੇ ਕਿਸ ਤਰੀਕ ਨੂੰ ਕਰਵਾਏਗਾ ਵਿਆਹ। ਅਬਦੂ ਰੋਜ਼ਿਕ ਜੋ ਹਰ ਖੁਸ਼ੀ ਆਪਣੇ ਪ੍ਰਸ਼ੰਸਕਾਂ ਨਾਲ ਸਾਂਝੀ ਕਰਦਾ, ਉਹਨਾਂ ਨੇ ਆਪਣੇ ਪ੍ਰਸ਼ੰਸਕਾਂ ਨੂੰ ਆਪਣੀ ਜ਼ਿੰਦਗੀ ਦੀ ਸਭ ਤੋਂ ਅਹਿਮ ਜਾਣਕਾਰੀ ਵੀ ਦਿੱਤੀ। ਅਬਦੂ ਰੋਜ਼ਿਕ ਨੇ ਆਪਣੇ ਅਧਿਕਾਰਿਤ ਇੰਸਟਾਗ੍ਰਾਮ ਅਕਾਊਂਟ ਤੇ ਪ੍ਰਸ਼ੰਸਕਾਂ ਨਾਲ ਇੱਕ ਵੀਡੀਓ ਸਾਂਝੀ ਕੀਤੀ, ਜਿਸ ਨੂੰ ਸ਼ੇਅਰ ਕਰਦਿਆਂ ਉਸਨੇ ਕਿਹਾ ਕਿ ਉਹ ਚਾਹੁੰਦਾ ਸੀ ਕਿ ਉਸ ਨੂੰ ਪਿਆਰ ਹੋਵੇ ਤੇ ਉਸ ਨੂੰ ਉਹ ਕੁੜੀ ਮਿਲ ਗਈ ਹੈ ਜੋ ਉਸ ਦੀ ਇੱਜ਼ਤ ਕਰਦੀ ਹੈ ਤੇ ਉਹ ਬਹੁਤ ਪਿਆਰ ਦੇ ਰਹੀ ਹੈ। ਮੈਂ ਬਹੁਤ ਖੁਸ਼ ਤੇ ਸ਼ੁਕਰਗੁਜ਼ਾਰ ਹਾਂ। ਇਸ ਵੀਡੀਓ ਨੂੰ ਸਾਂਝਾ ਕਰਨ ਨਾਲ ਅਬਦੂ ਰੋਜ਼ਿਕ ਨੇ ਪ੍ਰਸ਼ੰਸਕਾਂ ਨਾਲ ਆਪਣੀ ਲਾੜੀ ਲਈ ਹੀਰੇ ਦੀ ਅੰਗੂਠੀ ਵੀ ਦਿਖਾਈ ਜੋ ਦਿਲ ਦੇ ਸ਼ੇਪ ਦੀ ਹੈ। ਇਸ ਵੀਡੀਓ ਨੂੰ ਸ਼ੇਅਰ ਕਰਦਿਆਂ ਅਬਦੂ ਰੋਜ਼ਿਕ ਨੇ ਕੈਪਸ਼ਨ 'ਚ ਲਿਖਿਆ, ਮੈਂ ਕਦੇ ਨਹੀਂ ਸੋਚਿਆ ਸੀ ਕਿ ਮੈਂ ਕਦੇ ਅਜਿਹਾ ਪਿਆਰ ਲੱਭ ਸਕਾਂਗਾ ਜੋ ਮੇਰੀ ਜ਼ਿੰਦਗੀ ਦੀਆਂ ਚੁਣੌਤੀਆਂ ਨੂੰ ਮੁਸੀਬਤ ਨਾ ਸਮਝੇ। ਸੱਤ ਜੁਲਾਈ ਦੀ ਤਰੀਕ ਨੂੰ ਸੇਵ ਕਰ ਲਵੋ।